ਜਿਹੜੀਆਂ ਮੈਂ ਹੁਣ ਤੱਕ ਜਿਹੜੇ ਮੇਰੇ ਕੋਲੇ ਆਏ ਨੇ, ਮੈਨੂੰ ਖਰੀਦਣ ਦੀ ਵੀ ਕੋਸ਼ਿਸ਼ ਕੀਤੀ ਆ, ਮੈਨੂੰ ਧਮਕੀਆਂ ਦੇਣ ਦੀ ਵੀ ਕੋਸ਼ਿਸ਼ ਕੀਤੀ ਆ। ਰਾਤੀ ਜਿਹੜਾ ਮੈਂ ਉਹ ਅਜੇ ਗੱਲ ਨਹੀਂ ਕਰਨੀ ਚਾਹੁੰਦਾ, ਕਿਉਂਕਿ ਜੇ ਪਰਿਵਾਰ ਨੂੰ ਪਤਾ ਲੱਗਦਾ ਤੇ ਫਿਰ ਗੱਲ ਹੋ ਰਹਿੰਦੀ ਆ। ਜਿਸ ਤਰ੍ਹਾਂ ਹੁਣ ਹਰਮੀਤ ਸੰਧੂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਮੈਂ ਉਹ ਸਟੇਟਮੈਂਟ ਦਿੱਤੀ ਆ ਭਗਵੰਤ ਮਾਨ ਨੇ, ਹੁਣ ਕਿੱਡੀ ਕਿ ਇਹ ਯੁੱਧ ਨਸ਼ਿਆਂ ਵਿਰੁੱਧ।
ਅੱਛਾ। ਠੀਕ ਹੈ ਜੀ। ਹਾਂਜੀ ਹਾਂਜੀ।
ਉਹ ਭਗਵੰਤ ਮਾਨਾ, ਕਿੱਥੇ ਤੇਰਾ ਯੁੱਧ ਨਸ਼ਿਆਂ ਵਿਰੁੱਧ ਓਏ? ਉਹ ਦੱਸ ਤਾਂ ਦੇ ਆ ਜਿਹੜਾ ਤੂੰ ਹਰਮੀਤ ਸੰਧੂ ਨਸ਼ਿਆਂ ਦਾ ਸੁਦਾਗਰ, ਜਿਹੜਾ ਕਿ ਸੁਖਬੀਰ ਬਾਦਲ ਤੇ ਬਿਕਰਮ ਮਜੀਠੀਏ ਦਾ ਤਰਾਸਿਆ ਹੋਇਆ, ਮਤਲਬ ਸਮਗਲਰਾਂ ਦਾ ਇੱਕ ਸੌਦਾਗਰ, ਉਹ ਉਹਨਾਂ ਦਾ ਅਨਮੋਲ ਹੀਰਾ, ਲੋਕਾਂ ਦਾ ਘਾਤਕ, ਨੌਜਵਾਨੀ ਨੂੰ ਖਤਮ ਕਰਨ ਵਾਲਾ, ਉਸ ਨਸ਼ਿਆਂ ਦੇ ਸੌਦਾਗਰ ਨੂੰ ਤੂੰ ਆਪਣੀ ਪਾਰਟੀ 'ਚ ਮਿਲਾ ਕੇ ਤੇ ਤਰਨਤਾਰਨ ਤੋਂ ਟਿਕਟ ਦੇ ਕੇ ਤੇ ਉੱਥੇ ਆਪਣਾ ਐਮਐਲਏ ਬਣਾਉਣਾ ਚਾਹਣਾ? ਉਹ ਕੁਝ ਸ਼ਰਮ ਕਰ ਓਏ। ਉਹ ਕਿੱਥੇ ਆ ਯੁੱਧ ਨਸ਼ਿਆਂ ਦੇ ਵਿਰੁੱਧ? ਆਇਓ ਹਾਂ, ਸਾਡੇ ਨਾਲ ਸਿੱਧੀ ਗੱਲ ਕਰੋ, ਲੋਕਾਂ ਨੂੰ ਜੀ ਕਰਨਾ ਜੇ ਤੇ ਅਸੀਂ ਕਿੰਨੇ ਕੁ ਬੰਦੇ ਆ, ਸਾਨੂੰ ਜਾਗਰੂਕ ਕਰ ਦਿਓ, ਸਾਨੂੰ ਸਮਝਾ ਦਿਓ ਤੇ ਇਹ ਤੁਹਾਨੂੰ ਖਰਚਾ ਕਰਨ ਦੀ ਲੋੜ ਨਹੀਂ ਪਵੇਗੀ। ਸੋ ਇਹ ਜਿਹੜੀਆਂ ਜੁਮਲੇਬਾਜ਼ੀਆਂ ਇਹਨਾਂ ਨੂੰ ਛੱਡੇ, ਇਸ ਤਰ੍ਹਾਂ ਲੋਕ ਮੰਨਣ ਵਾਲੇ ਨਹੀਂ। ਤੇ ਅਸੀਂ ਜਿਹੜਾ ਉਹ ਦ੍ਰਿੜਤਾ ਨਾਲ ਗੁਰੂ ਸਾਹਿਬਾਂ ਵੱਲੋਂ ਚਲਾਏ ਹੋਏ ਇਸ ਜ਼ੁਲਮ ਦੇ ਖਿਲਾਫ ਰਸਤੇ ਦੇ ਉੱਤੇ ਚੱਲ ਰਹੇ ਹਾਂ ਤੇ ਚੱਲਦੇ ਰਵਾਂਗੇ, ਲੋਕਾਂ ਨੂੰ ਜਾਗਰੂਕ ਕਰਦੇ ਰਹਾਂਗੇ।